ਸਰਹੰਦ ਦੇ ਵਿੱਚ ਮਾਧੋਪੁਰ ਨੇੜੇ ਰੇਲ ਹਾਦਸਾ ਵਾਪਰਿਆ। ਦੋ ਮਾਲ ਗੱਡੀਆਂ ਵਿਚਾਲੇ ਟੱਕਰ ਹੋਈ ਹੈ। ਹਾਦਸੇ ਦੇ ਵਿੱਚ ਦੋਵੇਂ ਰੇਲ ਗੱਡੀਆਂ ਦੇ ਲੋਕੋ ਪਾਇਲਟ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਪਟਿਆਲਾ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤੜਕਸਾਰ 4 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਅੰਬਾਲਾ ਸਾਈਡ ਤੋਂ ਆ ਰਹੀਆਂ ਸਨ ਦੋਵੇਂ ਰੇਲ ਗੱਡੀਆਂ। ਤਾਂ ਸਰਹੰਦ ਦੇ ਵਿੱਚ ਮਾਧੋਪੁਰ ਨੇੜੇ ਇਹ ਰੇਲ ਹਾਦਸਾ ਵਾਪਰਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦੋ ਮਾਲ ਗੱਡੀਆਂ ਦੇ ਵਿਚਾਲੇ ਭਿਆਨਕ ਟੱਕਰ ਹੋਈ ਹੈ ਤੇ ਇਸ ਹਾਦਸੇ ਦੌਰਾਨ ਦੋਵੇਂ ਗੱਡੀਆਂ ਦੇ ਲੋਕੋ ਪਾਇਲਟ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਤਾਂ ਦੋਵੇਂ ਰੇਲ ਗੱਡੀਆਂ ਦੇ ਲੋਕੋ ਪਾਇਲਟ ਗੰਭੀਰ ਜ਼ਖਮੀ ਹੋਏ ਨੇ। ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾ ਦਿੱਤਾ ਗਿਆ, ਇਲਾਜ ਉਹਨਾਂ ਦਾ ਚੱਲ ਰਿਹਾ। ਤੜਕਸਾਰ 4 ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਦੱਸ ਦਈਏ ਕਿ ਅੰਬਾਲਾ ਸਾਈਡ ਤੋਂ ਇਹ ਦੋਵੇਂ ਰੇਲ ਗੱਡੀਆਂ ਆ ਰਹੀਆਂ ਸੀ, ਜਿਨ੍ਹਾਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ। ਤੇ ਇਸ ਟੱਕਰ ਤੋਂ ਬਾਅਦ ਦੀਆਂ ਤਸਵੀਰਾਂ ਵੀ ਤੁਹਾਡੀ ਟੀਵੀ ਸਕਰੀਨ ਤੇ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ 3:45 ਵਜੇ ਕਿ ਇਸ ਤਰ੍ਹਾਂ ਇੱਥੇ accident ਹੋਇਆ, ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲ ਗੱਡੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ, ਤੇ ਸਿਰਫ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੜੇ ਡਰਾਈਵਰ ਹੈ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਿਵਲ ਹਸਪੀਟਲ fatehgarh sahib. ਤੇ ਬਾਕੀ ਹਜੇ ਜੋ ਬਚਾਅ ਕਾਰਜ ਮੌਕੇ ਤੇ ਉਹ ਚੱਲ ਰਹੇ, ਤੇ ਹੋਰ ਕੋਈ ਇਹੋ ਜਿਹੀ ਜਾਨੀ ਮਾਲੀ ਨੁਕਸਾਨ, ਜਾਨੀ ਮਾਲ ਨੁਕਸਾਨ ਨਹੀਂ ਹੋਇਆ।
ਇਹ ਕਿੱਧਰੋਂ ਆ ਕਿੱਧਰੋਂ ਆ ਰਹੀ ਸੀ ਗੱਡੀਆਂ?
ਇਹ ਟ੍ਰੇਨਾਂ ਉਧਰੋਂ ਆ ਰਹੀਆਂ ਸੀ ਅੰਬਾਲਾ ਸਾਈਡ ਤੋਂ। ਤੇ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹ ਹਜੇ ਹੌਲੀ ਹੌਲੀ ਕਲੀਅਰ ਹੋਊਗਾ।
ਇਹ ਕਿੰਨੀਆਂ ਟੋਟਲ ਗੱਡੀਆਂ ਟਕਰਾਈਆਂ? ਜ਼ਖਮੀਆਂ ਦੇ ਨਾਮ ਕੀ ਨੇ, ਪਤਾ ਲੱਗਾ ਕੁਝ?
ਤੇ ਉਹ ਦੋਵੇਂ ਲੋਕੋ ਪਾਇਲਟ ਹੈ।
ਤੇ ਇਸੇ ਖਬਰ ਤੇ ਵਧੇਰੇ ਗੱਲਬਾਤ ਦੇ ਲਈ ਸਾਡੇ ਸਹਿਯੋਗੀ ਜਗਮੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਤਾਂ ਜਗਮੀਤ, ਇਹ ਵੱਡਾ ਹਾਦਸਾ ਵਾਪਰਿਆ, ਦੋ ਮਾਲ ਗੱਡੀਆਂ ਦੀ ਭਿਆਨਕ ਟੱਕਰ ਹੋਈ ਹੈ, ਲੋਕੋ ਪਾਇਲਟ ਜ਼ਖਮੀ ਹੋਏ ਨੇ, ਹੋਰ ਕੀ ਕੁਝ ਜਾਣਕਾਰੀ ਆ ਰਹੀ ਹੈ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅੱਜ ਜਿਹੜੀ ਇਹ ਸਵੇਰੇ ਸੱਜਰੇ ਹੀ ਜਿਹੜਾ ਇਹ ਟਕਰਾਅ ਹੋਇਆ, ਪੁਲਿਸ ਦੇ ਮੁਤਾਬਕ ਜੇਕਰ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਦੱਸਿਆ ਕਿ ਉਹਨਾਂ ਨੂੰ ਵੀ ਸਵੇਰੇ 4 ਵਜੇ ਤੋਂ ਪਹਿਲਾਂ ਜਿਹੜੀ ਜਾਣਕਾਰੀ ਮਿਲੀ ਸੀ ਕਿ ਦੋ ਮਾਲ ਗੱਡੀਆਂ ਦੀ ਟੱਕਰ ਹੋਈ ਹੈ। ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਦੋਨੋਂ ਜਿਹੜੇ ਇਹਨਾਂ ਦੇ ਡਰਾਈਵਰ, ਕੋ ਡਰਾਈਵਰ ਸੀਗੇ, ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਹਿਲਾਂ ਸਿਵਲ ਹਸਪਤਾਲ fatehgarh sahib ਵਿਖੇ ਇਲਾਜ ਦੇ ਲਈ ਭਰਤੀ ਦਾਖਲ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਰਜਿੰਦਰਾ ਹਸਪਤਾਲ ਫਤਿਹਗੜ੍ਹ ਪਟਿਆਲਾ ਵਿਖੇ ਦਾਖਲ ਕਰਵਾਇਆ ਗਿਆ ਜੀ।
ਤਾਂ ਜਗਮੀਤ, ਕਿਹੋ ਜਿਹੀ ਇਹਨਾਂ ਲੋਕੋ ਪਾਇਲਟਸ ਦੀ ਹੁਣ ਹਾਲਤ ਦੱਸੀ ਜਾ ਰਹੀ ਹੈ?
ਜੀ, ਡਾਕਟਰ ਦੇ ਮੁਤਾਬਕ ਉਹਨਾਂ ਨੇ ਦੱਸਿਆ ਕਿ ਇੱਕ ਦੇ ਸਿਰ ਦੇ ਵਿੱਚ ਸੱਟ ਲੱਗੀ ਹੈ ਤੇ ਦੂਸਰੇ ਦੇ ਪਿੱਠ ਦੇ ਵਿੱਚ ਸੱਟ ਲੱਗੀ ਹੈ, ਜਿਨ੍ਹਾਂ ਦੀ ਹਾਲਤ ਨੂੰ ਦੇਖਦੇ ਹੋਏ ਉਹਨਾਂ ਨੂੰ ਰਜਿੰਦਰਾ ਹਸਪਤਾਲ ਵਿਖੇ ਇਲਾਜ ਦੇ ਲਈ ਭੇਜਿਆ ਗਿਆ, ਰੈਫਰ ਕੀਤਾ ਗਿਆ ਹੈ ਜੀ।
ਠੀਕ ਹੈ ਜਗਮੀਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤੀ। ਤਾਂ ਸਰਹੰਦ ਦੇ ਵਿੱਚ ਮਾਧੋਪੁਰ ਨੇੜੇ ਇਹ ਹਾਦਸਾ ਵਾਪਰਿਆ ਹੈ। ਰੇਲ ਹਾਦਸੇ ਦੌਰਾਨ ਦੋਵੇਂ ਰੇਲ ਗੱਡੀਆਂ ਦੇ ਲੋਕੋ ਪਾਇਲਟ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਪਟਿਆਲਾ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤੜਕਸਾਰ 4 ਵਜੇ ਦਾ ਇਸ ਸਮੇਂ ਦੇ ਮੁਤਾਬਕ ਇਹ ਹਾਦਸਾ ਵਾਪਰਿਆ। ਅੰਬਾਲਾ ਸਾਈਡ ਤੋਂ ਇਹ ਦੋਵੇਂ ਰੇਲ ਗੱਡੀਆਂ ਆਈਆਂ ਸੀ, ਜੋ ਕਿ ਹਾਦਸੇ ਦਾ ਸ਼ਿਕਾਰ ਹੋਈਆਂ। ਆਪਸ ਵਿੱਚ ਇਹਨਾਂ ਦੀ ਭਿਆਨਕ ਟੱਕਰ ਹੁੰਦੀ ਹੈ। ਦੋਵੇਂ ਰੇਲ ਗੱਡੀਆਂ ਦੇ ਲੋਕੋ ਪਾਇਲਟ ਜ਼ਖਮੀ ਹੋ ਗਏ ਨੇ। ਫਿਲਹਾਲ ਇਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾ ਦਿੱਤਾ। ਉਹਨਾਂ ਦਾ ਇਲਾਜ ਉੱਥੇ ਚੱਲ ਰਿਹਾ। ਤੇ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਗੱਡੀਆਂ ਦੀ ਆਪਸ ਵਿੱਚ ਇੰਨੀ ਭਿਆਨਕ ਟੱਕਰ ਹੋਈ ਤਸਵੀਰਾਂ ਤੋਂ ਅੰਦਾਜ਼ਾ ਇਸ ਚੀਜ਼ ਦਾ ਲਗਾਇਆ ਜਾ ਸਕਦਾ ਹੈ। ਤਾਂ ਸਰਹੰਦ 'ਚ ਮਾਧੋਪੁਰ ਨੇੜੇ ਇਹ ਰੇਲ ਹਾਦਸਾ ਵਾਪਰਿਆ ਹੈ। ਦੋ ਲੋਕੋ ਪਾਇਲਟ, ਦੋਵੇਂ ਰੇਲ ਗੱਡੀਆਂ ਦੇ ਲੋਕੋ ਪਾਇਲਟ ਜੋ ਕਿ ਗੰਭੀਰ ਜ਼ਖਮੀ ਹੋਏ ਨੇ। ਹਾਲਾਂਕਿ ਇੰਜਨ ਵੀ ਪਲਟਿਆ ਨਜ਼ਰ ਆ ਰਿਹਾ ਹੈ। ਜ਼ਖਮੀਆਂ ਨੂੰ ਪਟਿਆਲਾ ਦੇ ਸਿਵਲ ਹਸਪਤਾਲ ਦੇ ਵਿੱਚ ਰੈਫਰ ਫਿਲਹਾਲ ਦੇ ਲਈ ਕਰਵਾ ਦਿੱਤਾ, ਇਲਾਜ ਉਹਨਾਂ ਦਾ ਚੱਲ ਰਿਹਾ ਹੈ। ਤੇ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ। fatehgarh sahib ਦੇ ਸਰਹੰਦ ਦੇ ਵਿੱਚ ਮਾਧੋਪੁਰ ਨੇੜੇ ਇਹ ਰੇਲ ਹਾਦਸਾ ਵਾਪਰਿਆ। ਤਾਂ ਵੱਡੀ ਖਬਰ ਆ ਰਹੀ ਹੈ, ਰੇਲ ਹਾਦਸਾ ਵਾਪਰਿਆ ਮਾਧੋਪੁਰ ਨੇੜੇ। ਰੇਲ ਹਾਦਸੇ ਦੌਰਾਨ ਦੋਵੇਂ ਮਾਲ ਗੱਡੀਆਂ ਵਿਚਾਲੇ ਭਿਆਨਕ ਟੱਕਰ ਹੋਈ ਹੈ। ਭਿਆਨਕ ਟੱਕਰ ਤੋਂ ਬਾਅਦ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਰੇਲ ਗੱਡੀ ਦਾ ਕੀ ਹਾਲ ਹੋਇਆ। ਹਾਦਸੇ ਦੇ ਵਿੱਚ ਦੋਵੇਂ ਰੇਲ ਗੱਡੀਆਂ ਦੇ ਲੋਕੋ ਪਾਇਲਟ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਪਹਿਲਾਂ ਸਰਹੰਦ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਫਿਰ ਉਸ ਤੋਂ ਬਾਅਦ ਪਟਿਆਲਾ ਦੇ ਸਿਵਲ ਹਸਪਤਾਲ ਰੈਫਰ ਕਰ ਦਿੱਤਾ ਗਿਆ।
ਹੋਇਆ ਸੀਗਾ?
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ 3:45 ਵਜੇ ਕਿ ਇਸ ਤਰ੍ਹਾਂ ਇੱਥੇ accident ਹੋਇਆ, ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲ ਗੱਡੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ, ਤੇ ਸਿਰਫ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੜੇ ਡਰਾਈਵਰ ਹੈ ਉਹ ਇੰਜਰਡ ਹੋਏ ਆ, ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਿਵਲ ਹਸਪੀਟਲ fatehgarh sahib. ਤੇ ਬਾਕੀ ਹਜੇ ਜੋ ਬਚਾਅ ਕਾਰਜ ਮੌਕੇ ਤੇ ਉਹ ਚੱਲ ਰਹੇ, ਤੇ ਹੋਰ ਕੋਈ ਇਹੋ ਜਿਹੀ ਜਾਨੀ ਮਾਲੀ ਨੁਕਸਾਨ ਜਾਨੀ ਮਾਲ ਨੁਕਸਾਨ ਨਹੀਂ ਹੋਇਆ।
ਇਹ ਕਿੱਧਰੋਂ ਆ ਰਹੀਆਂ ਸੀ? ਕਿੱਧਰੋਂ ਆ ਰਹੀ ਸੀ ਗੱਡੀਆਂ?
ਇਹ ਟ੍ਰੇਨਾਂ ਉਧਰੋਂ ਆ ਰਹੀਆਂ ਸੀ ਅੰਬਾਲਾ ਸਾਈਡ ਤੋਂ। ਤੇ ਬਾਕੀ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ, ਇਹ ਹਜੇ ਹੌਲੀ ਹੌਲੀ ਕਲੀਅਰ ਹੋਊਗਾ।
ਤੇ ਕਿੰਨੇ ਟੋਟਲ ਗੱਡੀਆਂ ਟਕਰਾਈਆਂ? ਜ਼ਖਮੀਆਂ ਦੇ ਨਾਮ ਕੀ ਨੇ, ਪਤਾ ਲੱਗਾ ਕੁਝ?
ਤੇ ਉਹ ਦੋਵੇਂ ਲੋਕੋ ਪਾਇਲਟ ਹੈ।
ਠੀਕ।
ਮੇਰਾ ਨਾਮ ਡਾਕਟਰ ਇਵਨਪ੍ਰੀਤ ਕੌਰ, ਸਿਵਲ ਹਸਪੀਟਲ fatehgarh sahib ਇਸ ਵੇਲੇ ਐਮਰਜੈਂਸੀ ਡਿਊਟੀ ਵਿੱਚ ਤੈਨਾਤ ਹੈ। ਸਾਡੇ ਕੋਲੋਂ Train Accident ਵਿੱਚ ਦੋ ਲੋਕੋ ਪਾਇਲਟ ਆਏ ਸੀਗੇ, ਜਿਹਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ। ਉਹਨਾਂ ਦੋਨਾਂ ਨੂੰ ਰਜਿੰਦਰਾ ਰੈਫਰ ਕਰ ਦਿੱਤਾ ਹੈ, ਕਿਉਂਕਿ ਉਹਨਾਂ ਦੇ ਸੱਟਾਂ ਹੈਡ ਇੰਜਰੀ ਸੀਗੀ ਇੱਕ ਦੇ ਤੇ ਇੱਕ ਦੇ ਬੈਕ ਇੰਜਰੀ ਸੀ, ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ।
ਹੈਡ ਇੰਜਰੀ ਕਿਹਦੇ ਸੀਗੀ?
ਵਿਕਾਸ ਕੁਮਾਰ ਦੇ ਸੀ ਜੀ ਹੈਡ ਇੰਜਰੀ।
ਔਰ ਦੂਜੇ ਦੇ?
ਦੂਜੇ ਦੇ ਬੈਕ ਇੰਜਰੀ ਸੀਗੀ, ਉਹ ਚੱਲ ਨਹੀਂ ਪਾ ਰਿਹਾ ਸੀ, ਤਾਂ ਕਰਕੇ ਉਹਨਾਂ ਨੂੰ ਰੈਫਰ ਕੀਤਾ ਹੈ।
ਓਕੇ, ਤੇ ਮੈਮ ਕਿੱਥੇ ਦੇ ਰਹਿਣ ਵਾਲੇ ਆ ਦੋਵੇਂ?
ਦੋਨੋਂ ਸਹਾਰਨਪੁਰ ਯੂਪੀ ਦੇ ਰਹਿਣ ਵਾਲੇ ਆ।
ਠੀਕ ਹੈ।